ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਛੇਰਟਾ ਇਲਾਕੇ ਦੀ ਤਾਂ ਛੇਰਟਾ ਇਲਾਕੇ ਦੇ ਹਸਪਤਾਲ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਗੱਡੀਆਂ ਖੜਾਉਣ ਨੂੰ ਲੈ ਕੇ ਤਕਰਾਰ ਵਾਜੀ ਹੋ ਗਈ ਤਕਰਾਰ ਵਾਜੀ ਐਨੀ ਵਾਜਾਂਦੀ ਹੈ ਕਿ ਮਾਹੌਲ ਕਾਫੀ ਗਰਮਾ ਜਾਂਦਾ ਜਿਸ ਨੂੰ ਲੈ ਕੇ ਪੀੜਤ ਮਾਲਕ ਦੇ ਬੋਲੋ ਇਨਸਾਫ ਦੀ ਮੰਗ ਕੀਤੀ ਹੈ ਉਹਨਾਂ ਕਹਿੰਦੇ ਆ ਸਾਰਾ ਮਸਲਾ ਸਿਰਫ ਗੱਡੀਆਂ ਖੜਾਉਣ ਨੂੰ ਲੈ ਕੇ ਹੀ ਹੋਇਆ ਗੱਡੀਆਂ ਖੜਾਉਣ ਨੂੰ ਲੈ ਕੇ ਗੱਲਬਾਤ ਹੋਈ ਤਾਂ ਇਹ ਤਕਰਾਰ ਐਨੀ ਵੱਜਾਂਦੀ ਹੈ ਕਿ ਇੱਥੇ ਮਾਹੌਲ ਗਰਮਾ ਜਾਂਦਾ ਜਿਹਦਾ ਚੱਲਦੇ ਉਸ ਨੇ ਇਨਸਾਫ਼ ਮੰਗਿਆ ਮੈਂ ਅਵਨਾਸ਼ ਸ਼ਰਮਾ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹਾਂ ਮੈਂ ਤਾਂ ਵੀਡੀਓ ਦੇਖ ਕੇ ਇੱਥੇ ਆਇਆ ਔਰ ਉਹ ਵੀਡੀਓ ਜਿਹੜੀ ਸ਼ਾੜੇ ਦੇ ਵਿੱਚ ਐਸ ਤਰ੍ਹਾਂ ਅੰਮ੍ਰਿਤਸਰ ਚ ਘੁੰਮ ਰਹੀ ਹੈ ਔਰ ਜੋ ਸ਼ਾੜੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾਂ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ ਪੁਲਿਸ ਕੋਈ ਕਾਰ ਕਾਰਵਾਈ ਕਰ ਰਹੀ ਹੋ ਨਜ਼ਰ ਨਹੀਂ ਆ ਰਿਆ ਤੇ ਅੱਜ ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਮਹਤਵਪੂਰਨ ਬੰਦੇ ਇੱਥੇ ਅਸੀਂ ਸਭ ਪਹੁੰਚੇ ਆ ਵਿੱਚ ਕਾਉਂਸਲਰ ਸਾਹਿਬਾਨ ਵੀ ਸਾਰੇ ਛਾੜੇ ਦੇ ਕਿਉਂਕਿ ਛਾੜੇ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰਿਆਮ ਕਿਸੇ ਵੀ ਦੁਕਾਨ ਬੰਦ ਕਰ ਦਿੱਤੀ ਜਾਵੇ ਬਾਹਰ ਜਿਹੜੇ ਉਹਦੇ ਵਿਚਾਰੇ ਕਰਮਿਕ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ ਸ਼ਰਿਆਮ ਪਿਸਤੋਲਾਂ ਦਿਖਾਈਆਂ ਜਾਣ ਦਾਤਰ ਦਿਖਾਇਆ ਜਾਣ ਕਿਰਪਾਨਾਂ ਲਹਿਰਾਇਆਂ ਜਾਣ ਪੂਰੇ ਛਾੜੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇਗੀ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰਦੇ ਆਂਗੇ ਅਸੀਂ ਤੁਹਾਡਾ ਵਪਾਰ ਬੰਦ ਕਰਦੇ ਆਂਗੇ ਮੈਂ ਜਿੱਥੇ ਛਾਟਾ ਦੇ ਸਾਰੀਆਂ ਪਾਰਟੀਆਂ ਵੱਲੋਂ ਇਹ ਪੂਰੇ ਪ੍ਰਸ਼ਾਸਨ ਨੂੰ آگਾਹ ਕਰਨਾ ਚਾਹੁੰਦਾ ਕਿ ਜੇ ਨਾ ਗੁੰਡਿਆਂ ਅੰਸਰਾਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਕੱਲ ਜੋ ਧਰਨੇ ਲੱਗਣਗੇ ਜੋ ਛਾਟਾ ਬਾਜ਼ਾਰ ਬੰਦ ਹੋਏਗਾ ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ ਮੈਂ ਪ੍ਰਸ਼ਾਸਨ ਨੂੰ ਸਿੱਧਾ ਸਪਸ਼ਟ ਅਲਟੀਮੇਟਮ ਦਿੰਦਾ ਕਿ ਜਾਂ ਤੇ ਇਸ ਗੁੰਡਾਗਰਦੀ ਨੂੰ ਤੁਸੀਂ ਰੋਕ ਦਿਓ ਨਹੀਂ ਤੇ ਕੱਲ ਸਾਨੂੰ ਸਾਰਿਆਂ ਨੂੰ ਪੂਰਾ ਛਾੜਾ ਬਾਜ਼ਾਰ ਬੰਦ ਕਰਕੇ ਜੀਟੀ ਰੋਡ ਤੇ ਛਾੜਾ ਚੌਂਗ ਦੇ ਵਿੱਚ ਧਰਨਾ ਦੇਣਾ ਪਵੇਗਾ ਇਹ ਹੁਣ ਪ੍ਰਸ਼ਾਸਨ ਦੇ ਹੱਥ 'ਚ ਆ ਕਿ ਇਸ ਗੁੰਡਾਗਰਦੀ ਗੁਰਦੇਵ ਸਿੰਘ ਜੀ ਅੱਜ ਵੀ ਜੋ ਮੈਂ ਸੁੰਨਿਆ ਆ ਕੇ ਮੈਂ ਸ਼ਾਮ ਦੇ ਕੋਈ 4 ਤੋਂ 5 ਵਜੇ ਮੈਂ ਆ ਕੇ ਦਿੱਤੇ ਸੁਣਿਆ ਮੇਰੇ ਉਹਦੇ ਕਾਫੀ ਇੱਕ ਚਿੰਤਾ ਸੀ ਜਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਆ ਤੇ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਨਹੀਂ ਹੈ ਸਾਹਿਬ ਨੇ ਬਾਪੀ ਪਤਵੰਤਿਆਂ ਨੂੰ ਦੱਸਿਆ ਜੀ ਇਹ ਜੋ ਨੰਗਾ ਨਾਚ ਅੱਜ ਹੋਇਆ ਛਾੜੇ ਦੇ ਵਿੱਚ ਉਹ ਵੀ ਆ ਕੇ ਬਾਹਰੋਂ ਆ ਕੇ ਇੱਕ ਆ ਹਸਪੀਟਲ ਐਨਾਂ ਦੁਕਾਨ ਦੇ ਨਾਲ ਤੇ ਉਹਦੇ ਵਾਲਾ ਡਾਕਟਰ ਸਾਹਿਬ ਉਹਨਾਂ ਪਹਿਲਾਂ ਵੀ ਬੜੀਆਂ ਵਧੀਆਂ ਕੀਤੀਆਂ ਜਿੰਨਾਂ ਹਰ ਵਾਰੀ ਹੀ ਉਹ ਕਪੜਾ ਫਤਾਨੀ ਹੋ ਰਿਹਾ ਲੱਗਦਾ ਹੈ ਸਾਇੰਸ ਹੈਗਾ ਪਰ ਚੋੜਾਕ ਨਹੀਂ ਹੈਗਾ ਪਰ ਹਰ ਵਾਰੀ ਇਹਨਾਂ ਦੀ ਕੰਟਪੀ ਤੇ ਲਾ ਕੇ ਰੱਖ ਦਿੰਦੇ ਆ ਤੇ ਇਸ ਵਾਰੀ ਕਿ ਉਹਨਾਂ ਨੇ ਜ਼ਿਆਦਾ ਹੀ ਕਰਤਾ ਕਿ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਇਆ ਹੋ ਗਿਆ ਸਾਡੇ ਕਹਿੰਦੇ ਬਹੁਤ ਹੀ ਸੀਨੀਅਰ ਨੇ ਤਾਂ ਉਹ ਕਾਂਗਰਸ ਉਹਨਾਂ ਵੱਲੋਂ ਸਮਝਾਇਆ ਗਿਆ ਪਰ ਉਹਨਾਂ ਨਾਲ ਵੀ ਬੜੀ ਜਿਆਦੀ ਉਹਨਾਂ ਨੇ ਬਦਤਮੀਜ਼ੀਆਂ ਬੋਲੇ ਤੇ ਬਹੁਤ ਧੱਕਮ ਧੱਕੀ ਬੋਲਿਆ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਉਹਨੇ ਕੀ ਦੇਰ ਦੇ ਬੈਠ ਉਹਨਾਂ ਨੇ ਕੋਈ ਇਹਨਾਂ ਦੇ ਆਪਣੇ ਮਜੀਠੇ ਤੋਂ ਚੁਪਾਉਂਦੇ ਵੀ ਦਿੱਕ ਜਾਰ ਨੇ ਉਹਨਾਂ ਨੇ ਆ ਕੇ ਪੂਰਾ ਨੰਗਾ ਨਾਚ ਕੀਤਾ ਛਰੇਆਮ ਉਹਨਾਂ ਨੇ ਗਰਪਾਨਾ ਗੰਦਾਸੀਆਂ ਗਾਤਰ ਪਿਸਤੌਲ ਕੁਝ ਛਰੇਆਮ ਸਾਰੀ ਵੀਡੀਓ ਤੁਹਾਨੂੰ ਪੁੱਛੀ ਜਾਊਗੀ ਤੇ ਇਸ ਦੇ ਨਾਲ ਨਾਲ ਇਹ ਕਹਿ ਗਿਆ ਵੀ ਅਸੀਂ ਦੇ ਸੋਪ ਦਾ ਬੰਦਾ ਹਮੇਸ਼ਾ ਇਕੱਠੇ ਹੁੰਦੇ ਆ ਤਾਂ ਕੁੱਲਸਨਾ ਸਾਡਾ ਰੋਜ਼ ਦਾ ਵਾਸਤਾ ਵਾ ਅਸੀਂ ਕੋਈ ਗੋਦੀ ਪੂਤਰੀ ਪ੍ਰਵਾਹ ਨਹੀਂ ਕਰਦੇ ਇਸ ਕਰਕੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਸਭ ਤੋਂ ਸੱਚ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਫਿਰ ਕੋਈ ਨਾ ਕੋਈ ਜਿਹੜਾ ਸੰਝਾ ਚ ਲੱਗਿਆ ਜਾਊਗਾ ਜਿਹੜਾ ਵੀ ਤੁਹਾਨੂੰ ਛੜੇ ਟੌਂਕ ਨੂੰ ਆਪਾਂ ਸਾਰੇ ਹੀ ਸਾਰੇ ਭਰਾਵਾਂ ਇਕੱਠੇ ਹੋਏ ਇੱਥੇ ਜੀ ਸ਼ਾਲਾ ਜੀ ਨੇ ਇੱਥੇ ਸਾਡੇ ਕੰਮਾ ਜੀ ਨੇ ਨਾਲ ਗੁੱਪਨ ਕੀ ਹੋਰ ਵੀ ਸਾਡੇ ਪ੍ਰਤਵੰਤੇ ਸਾਰੇ ਇੱਥੇ ਇਕੱਠੇ ਨੇ ਜੇਕਰ ਇਹਦੇ ਵਾਸਤੇ ਇਥੇ ਦੇ ਬਿਲਕੁਲ ਬਣਾਇਆ ਕੀਤਾ ਜਾਊਗਾ ਜੇਕਰ ਰਾਤ ਦੀ ਰਾਤ ਇਹਨਾਂ ਨੂੰ ਵੈਸੇ ਤੋਂ ਹੁਣੇ ਹੀ ਪਰਚਾ ਦਰਜ ਕਰਨਾ ਚਾਹੀਦਾ ਪਰ ਅਸੀਂ ਤੋਂ ਸਾਨੂੰ ਇੱਕ ਪ੍ਰਸ਼ਾਸਨ ਤੋਂ ਬਹੁਤ ਆਸ ਵੀ ਆ ਬਹੁਤ ਆਸ ਹੈ ਵੀ ਇਹ ਹੁਣ ਹੁਣੇ ਹੀ ਕਰ ਦੇਣਗੇ ਦੋ ਦੋ ਅਸੀਂ ਉਹਨਾਂ ਨੂੰ ਵੀਡੀਓ ਮਾਈਆ ਕਰਈਆਂ ਉਹਦਾ ਸਾਡੇ ਪਰਚਾ ਦਰਜ ਕਰ ਦਿੱਤਾ ਉਹਨਾਂ ਕਈ ਦਾਤੀ ਜਿੱਤੇ ਕੀ ਮਾਮਲਾ ਮਾਮਲਾ ਅੱਜ ਦੁਪਹਿਰੇ ਇਹਨਾਂ ਦੇ ਲਾਰਡ ਕਾਰਾਂ ਦੀ ਦੁਕਾਨ ਹੈ ਸੇਲ ਪਰਚੇਜ਼ ਦਾ ਇਹਨਾਂ ਦਾ ਕੰਮ ਆ। ਇਸ਼ੂ ਗੱਡੀਆਂ ਲਾਉਣ ਤੋਂ ਡਾਕਟਰ ਸਾਹਿਬ ਨੂੰ ਇੱਕ ਕੰਪਲੇਂਟ ਹੈ ਕਿ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲਾਉਂਦੇ ਆ। ਇਹ ਗੱਲ ਜਿਹੜੀ ਹੈਗੀ ਆ ਉਹਨਾਂ ਨੇ ਬਜਾਏ ਦੁਕਾਨਦਾਰ ਆ ਜਿਹੜੇ ਇੱਥੇ ਆਈਏ ਲਾਰਡ ਜਾਂ ਉਹ 로ਹਿਤ ਕੁਮਾਰ ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲੱਗੇ ਸਾਡੇ ਕਾਉਂਸਲਰ ਰੰਮੀ ਜੀ ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਆ ਇਸ਼ੂ ਹੈਗਾ ਵਾ ਬਜਾਏ ਕਿ ਮੋਦਵਾਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਤੇ ਰਾਹੀ ਇਸ ਤੋਂ ਗੱਡੀਆਂ ਛਕਾਉਣ ਦੀ ਕੋਸ਼ਿਸ਼ ਕੀਤੀ ਆ ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਕੋਈ ਠੇਕੇਦਾਰ ਆਗੇ ਆ ਜਿੰਨਾਂ ਕੋਈ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ ਉਹਨਾਂ ਲਿਆ ਕੇ ਉਹਨਾਂ ਨੇ ਆ ਕੇ ਫਰਜ ਬੰਦਾ ਸੀ ਮੋਦਵਾਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ ਬਜਾਏ ਗੱਲਬਾਤ ਕਰਨ ਤੋਂ ਪਿਸਤੋਲਾ ਲਹਿਰਾਇਆ ਗਿਆ ਬਾਅਦ ਦਾਤਰ ਕਿਰਪਾਨਾ ਲਹਿਰਾਇਆ ਗਿਆ ਜੋ ਸਦਾ ਸਰ ਗੁੰਡਾ ਕਰਦੀ ਆ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਸਾਨੂੰ ਪੁਲਿਸ ਦਾ ਕੋਈ ਡਰ ਖੋਪਣੀ ਹੈਗਾ ਪੁਲਿਸ ਦਾ ਉਹ ਲੜਾਈਆ ਝਗੜਾ ਅਸੀਂ ਰੋਜ਼ ਹਿਸੋ ਬੰਦਾ ਸਾਡੇ ਨਾਲ ਹੁੰਦਾ ਵਾ ਸਾਡੀ ਟੀਮ ਦੇ ਵਿੱਚ ਹੁੰਦਾ ਵਾ ਲੜਾਈਆ ਝਗੜੇ ਦਾ ਅਸੀਂ ਰੋਜ਼ ਕਰਦੇ ਆ ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸੀਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ ਉਹਨਾਂ ਲੋਕਾਂ ਦੇ ਬਰਖਲਾ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛਾਡੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦੁਆਇਆ ਜਾਵੇ ਕਿ ਗਾਹ ਤੋਂ ਅਗਰ ਐਸੀ ਕੋ ਗੁੱਡੇ ਕਰਦੀ ਹੁੰਦੀ ਆ ਤੇ ਇਮੀਡੀਏਟ ਉੱਤੇ ਐਕਸ਼ਨ ਹੋਏਗਾ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਿਲਾਫ ਇਹਨਾਂ ਦੇ ਜੋ ਵੀ ਸਾਡੇ ਕੋ ਹੋ ਸਕਿਆ ਛਾਡਾ ਸਾਰਾ ਬੰਦ ਕਰਾਵਾਂਗੇ ਮੈਂਗਲ ਬੰਦ ਹੋਏਗਾ ਛਾੜਾ ਬਾਜ਼ਾਰ ਬੰਦ ਹੋਏਗਾ ਖੰਡ ਵਾਲਾ ਬੰਦ ਹੋਏਗਾ ਸਾਰਾ ਜਿਹੜੇ ਆਪਾਂ ਆਟੋ ਯੂਨੀਅਨ ਕੋ ਜਿੰਨੀਆਂ ਵੀ ਛਾੜੇ ਦੀਆਂ ਜਿਹੜੀਆਂ ਦੁਕਾਨਦਾਰ ਯੂਨੀਅਨ ਆ ਸਾਰਿਆਂ ਨੇ ਸਾਡ ਨੂੰ ਸਰਦਾਰਨਾ ਸਮਰਥਨ ਦਿੱਤਾ ਵਾ ਵਿਸ਼ੇਸ਼ ਤੌਰ ਤੇ ਕਾਰ ਐਸੋਸੀਏਸ਼ਨ ਨੇ ਸਾਰੇ ਸਾਥੀ ਅੱਜ ਆਏ ਆ ਹੁਣ ਇਹਨਾਂ ਕੋ ਸਾਰੇ ਪਹੁੰਚੇ ਆਂ ਕੋ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਕੱਲ ਰਾਤ ਤੱਕ ਜੇਕਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਪਰਸੋਂ ਅਸੀਂ ਸ਼ਹਿਰ ਦੇ ਵਿੱਚ ਗੁੰਡਾਗਰਦੇ ਘਟਰਾਵਾ ਦਿਨ ਬਦਲਵਾਦੀ ਆ ਪਈਆਂ ਵਾ ਅੱਜ ਛਾੜੇ ਦੇ ਵਿੱਚ ਗੁੰਡਾਗਰਦੀਆਂ ਨਾਚ ਦੇਖਿਆ ਗਿਆ ਜੇ ਕਿਸੇ ਕੋ ਕੋ ਗਲਤੀ ਹੋ ਜਾਂਦੀ ਹੈ ਉਹਦਾ ਸਮਝਾਉਣ ਦਾ ਕੋਈ ਤਰੀਕਾ ਹੁੰਦਾ ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ ਪਰ ਇਸ ਦੇ ਉਲਟ ਅੱਜ ਸ਼ਹਾੜੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿੱਤੀ ਜਾਏਗੀ ਇਲਾਕੇ ਦੇ ਵਿੱਚ ਬਹੁਤ ਬਾਰੋਂ ਬੰਦੇ ਸੱਜ ਕੇ ਇਸ ਕਾਲ ਦੇ ਉੱਪਰ ਝਗੜਾ ਕੀਤਾ ਗਿਆ ਬਹੁਤੋ ਵਿਅਕਤੀਆਂ ਨੇ ਆਗੇ ਕਸਰ ਕੋਈ ਨਹੀਂ ਛੱਡੀ ਵੈਪਨ ਨਾਲ ਲਿਆਏ ਹਥਿਆਰ ਨਾਲ ਲੈ ਕੇ ਆਏ ਆ ਸਿਰਫ ਸਾਡੇ ਸੱਜਣਾ ਵੱਲੋਂ ਖਲੀਮੀ ਦੇ ਨਾਲ ਇਸ ਲੜਾਈ ਨੂੰ ਰੋਕਿਆ ਗਿਆ ਕਿਉਂਕਿ ਬਾਰ ਬਾਰ ਇੱਕੋ ਹੀ ਗੱਲ ਸ਼ਿਕਾਇਤ ਹੁੰਦੀ ਆ ਇਹਨਾ ਕਹਿਣਾ ਸੀ ਕਿ ਗੱਡੀਆਂ ਵੀ ਤੁਸੀਂ ਲੌਂਦੇ ਤੇ ਝਗੜਾ ਵੀ ਤੁਸੀਂ ਕਰਦੇ ਜੋ ਪਰ ਝਗੜੇ ਨੂੰ ਅੱਜ ਰੋਕਿਆ ਗਿਆ ਉਨ੍ਹਾਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ 24 ਘੰਟੇ ਦੇ ਵਿੱਚ ਇਹ ਪਰਚਾ ਦਰਜ ਨਾ ਕੀਤਾ ਗਿਆ ਤੇ ਸਾਡੇ ਚੌਂਗਜ ਤੇ ਰਲ ਆਇਆ ਜਾਏਗਾ ਕਿਉਂਕਿ ਜਿੰਨੇ ਦੁਕਾਨਦਾਰ ਐਸੋਸੀਏਸ਼ਨ ਆ ਉਹ ਸਾਰੇ ਇਕੱਠੇ ਹੋਏ ਆ ਮੌਕੇ ਤੇ ਸਾਡੇ ਕੌਂਸਲਰ ਸਹਿਬਾਨ ਵੀ ਜਿੰਨੇ ਛਾਡੇ ਦੇ ਸਾਡੇ ਪ੍ਰਤੀਨਿਧੀ ਆ ਉਹ ਸਾਰੇ ਇਕੱਠੇ ਹੋ ਗਏ ਇੱਕ ਸੁਰ ਦੇ ਵਿੱਚ ਉਹਨਾਂ ਕਹਿ ਆ ਵੀ ਇਹ ਗੁੰਡਾਗਰਦੀ برداشت ਨਹੀਂ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਨਾ ਵੇਖ ਦੇਖਲਾ ਪਰਚਾ ਦਰਜ ਕੀਤਾ ਜਾਵੇ ਜੇ ਪਰਚਾ ਦਰਜ ਨਹੀਂ ਕੀਤਾ ਜਾਂਦਾ ਅੱਜ ਰਹਿਮਦਾ ਹਸਤਾਲ ਸ਼ਹਾਟਾ ਤੇ ਲਾਡ ਮੋਟਰ ਵਾਲਿਆਂ ਦਾ ਆਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ ਇਹਨਾਂ ਦੋਨਾਂ ਦਾ ਜਿਹੜਾ ਝਗੜਾ ਹੈ ਦੋ ਕੁਜ ਦੇ ਕਰੀਬ ਹੋਇਆ ਜੀ ਜ ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਹਾਂਜੀ ਤੇ ਇਹ ਹੁਣ ਇਹਦੇ ਸੰਬੰਧੀ ਜਿਹੜੀ ਵੈਰੀਫਾਈਂਗ ਕਰ ਰਹੇ ਆ ਜਿਹੜੀ ਵੀ ਇਹ ਧਿਰ ਦੇ ਖਿਲਾਫ ਕੋਈ ਸਾਨੂੰ ਸਬੂਤ ਆਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇੱਕ ਸੀਸੀਟੀਵੀ ਬੜੀ ਵਾਇਰਲ ਹੋਈ ਹੈ ਹਸਪਤਾਲ ਵਾਲੋਂ ਗੁੰਡਾ ਕਰਦੇ ਦਿਖਾਈਗੇ ਲੰਗੀਆਂ ਕਰਪਾਨਾ ਪਿਸਤਲ ਲੈ ਕੇ ਆਏਗੇ। ਕੋਈ ਨਹੀਂ ਅਸੀਂ ਚੈੱਕ ਕਰ ਰਹੇ ਹਾਂ ਕੋਈ ਗੱਲ ਜਿਹੜਾ ਵੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰ ਪਤਾ ਲੱਗਾ ਕਿ ਪਿਸਤਲ ਜਿਹੜਾ ਵਰਤਿਆ ਗਿਆ ਉਹ ਲਾਇਸੈਂਸ ਨਹੀਂ ਆ ਵਿਦਆਊਟ ਲਾਇਸੈਂਸ ਅਸੀਂ ਤਸਦੀਕ ਕਰ ਰਹੇ ਹਾਂ ਤਸਦੀਕ ਕਰਕੇ ਜਿਹੜਾ ਵੀ ਆਊਗਾ ਸਾਹਮਣੇ ਉਹਦੇ ਖਿਲਾਫ ਕਾਰਵਾਈ ਕਰਾਂਗੇ। ਲੱਗਦਾ ਹੈ ਉਹ ਹਸਪਤਾਲ ਵਾਲਾ ਨੇ ਜਿਹੜਾ ਉਹ ਹਸਪਤਾਲ ਵਾਲਾ ਕਰਕੇ ਤਸਦੀਕ ਕਰ ਰਹੇ ਆਂ ਜੀ। ਤੇ ਕਰਕੇ ਕਰਾਂਗੇ ਸਰ ਕੋਈ ਜ਼ਰੂਰਤ ਨਹੀਂ ਹੋਈ ਹੈ ਸਰ ਹੁਣ ਤੱਕ ਨਹੀਂ ਨਹੀਂ ਤਸਦੀਕ ਕਰਕੇ ਕਾਰਵਾਈ ਕਰਾਂਗੇ ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਅੱਜ ਕੱਲ ਇਸ ਕਦਰ ਉਬਾਲੇ ਖਾ ਰਿਹਾ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਜੰਗ ਦਾ ਰੂਪ ਧਾਰਨ ਕਰ ਲੈਂਦੀਆਂ ਨੇ ਬਿਊਰੋ ਰਿਪੋਰਟ ਅਖੰਡ ਲੋਕ